ਉਸੇ ਟੈਂਡਰ ਅੱਜ ਲਾਏ ਨੇ ਤੇ ਉਹਨਾਂ ਨਾਲ ਸਹਿਮਤੀ ਬਣ ਗਈ ਵੀ ਸਾਰੇ ਸ਼ਹਿਰ ਦੀ ਵਿਕਾਸ ਹੋਣਾ ਜ਼ਰੂਰੀ ਹੈ। ਇਸ ਵਿਸ਼ੇ ਤੇ ਸਾਰੇ ਸਾਡੇ ਐਮਸੀ ਇਕੱਠੇ ਹੋਏ ਸੀ, ਧੰਨਵਾਦ ਕਰਦੇ ਸਾਰੇ ਐਮਸੀਆਂ ਦਾ। ਦੂਸਰਾ, ਸਾਡੇ ਕੋਈ ਮਸ਼ੀਨਰੀ ਖਰਾਬ ਹੈ, ਮਸ਼ੀਨਰੀ ਤੇ ਜਿਹੜਾ ਅਸੀਂ ਨੇ ਪਾਇਆ ਸਰਵਿਸ ਵਾਸਤੇ ਪੈਸੇ ਪਾਏ ਨੇ, ਉਹ ਸਾਰੇ ਅਸੀਂ ਮਸ਼ੀਨਰੀ ਵੀ ਠੀਕ ਕੀਤੀ ਜਾਵੇ। ਤੇ ਇੱਕ ਇਹਦੀ ਅਧੂਰੀ ਹੈ ਸਾਡੀ ਬਿਲਡਿੰਗ ਦਫ਼ਤਰ ਦੀ, ਵੀਹ ਲੱਖ ਰੁਪਏ ਇਹਦੇ ਵਾਸਤੇ ਪਾਸ ਕੀਤਾ ਵੀ ਵੀਹ ਲੱਖ ਰੁਪਏ ਹੋਰ ਜਿਹੜਾ ਰਹਿੰਦਾ ਕੰਮ ਇਹਦਾ ਕੋਈ ਉਹ ਵੀ ਕਰਵਾਇਆ ਜਾਵੇ। ਨਾਲ ਇੱਕ ਸਾਡਾ ਜਿਹੜਾ ਇੱਕ ਮਤਾ ਸੀ ਮੇਨ ਆ, ਸ਼ਹਿਰ ਦੇ ਵਿੱਚ ਪੂਰਾ ਰੌਲਾ ਪਿਆ ਹੋਇਆ ਹੈ ਵੀ ਵਾਰਡ ਬਦਲੇ ਗਏ, ਵਾਰਡ ਬਦਲੇ ਗਏ। ਅਸੀਂ ਅੱਜ ਐਮਐਲਏ ਸਾਹਿਬ ਨੂੰ ਬੇਨਤੀ ਕੀਤੀ ਹੈ, ਸਾਰੇ ਐਮਸੀ ਉਹ ਤੇ ਇਕੱਠੇ ਹੋ ਸਹਿਮਤੀ ਪ੍ਰਗਟਾਈ ਹੈ ਵੀ ਤੁਸੀਂ ਵਾਰਡਾਂ ਨੂੰ ਵੱਧ ਘੱਟ ਕਰ ਲਓ, ਵੋਟ ਜਿਹੜੀ ਬਰਾਬਰ ਕਰਨੀ ਹੈ, ਘੱਟ ਵੱਧ ਕਰਨੀ ਉਹ ਕਰ ਲਓ, ਪਰ ਜਿਹੜੇ ਵਾਰਡਾਂ ਦੇ ਨਾਮ ਨੇ ਉਹੀ ਨਾਮ ਰੱਖੇ ਜਾਣ, ਤਾਂ ਜੋ ਕਿ ਸਾਡੇ ਬੱਚੇ ਨੇ ਔਰ ਸਾਰੇ ਸ਼ਹਿਰ ਦੇ ਉਹਨਾਂ ਦੇ ਆਈਡੀ ਕਾਰਡ ਦੇ ਜਿਹੜੇ ਤਬਦੀਲੀ ਹੈ ਉਹ ਬਹੁਤ ਜ਼ਿਆਦਾ ਮੁਸ਼ਕਲ ਹੋ ਜੂਗੀ। ਤੇ ਅਸੀਂ ਬੇਨਤੀ ਕੀਤੀ ਹੈ ਕਿ ਉਹ ਵਾਰਡ ਆ ਬਿਲਕੁਲ ਸੇਮ ਰਹਿਣੇ ਚਾਹੀਦੇ ਨੇ, ਨਾਮ ਉਹਨਾਂ ਦੇ ਉਹੀ ਰਹਿਣੇ ਚਾਹੀਦੇ ਨੇ। ਥੋੜਾ ਬਹੁਤ ਹੋਇਆ ਚਲੋ ਚੇਂਜ ਹੋ ਜਾਊਗਾ, ਵੀ ਸਾਰੇ ਸ਼ਹਿਰ ਨੂੰ ਅਦਲ ਬਦਲ ਨਾ ਕਰੋ। ਇਸ ਕਰਕੇ ਸਾਰੇ ਸਾਡੇ ਉੱਨੀ ਉੱਨੀ ਐਮਸੀ ਨੇ ਸਹਿਮਤੀ ਪ੍ਰਗਟਾਈ ਹੈ, ਐਮਐਲਏ ਸਾਹਿਬ ਨੂੰ ਏਜੰਡਾ ਲਿਖ ਕੇ ਦਿੱਤਾ, ਅੱਗੇ ਵੀ ਕਾਰਵਾਈ ਭੇਜ ਦੇਂਗੇ ਜਿੰਨੀ।
ਅ, ਉਹਦੇ ਵਾਸਤੇ ਮੈਂ ਇੰਨਾ ਹੀ ਕਹਿਣਾ ਚਾਹਾਂਗਾ ਜੀ, ਨਾ ਤਾਂ ਵਿਧਾਇਕ ਜੀ ਕੋਲੇ ਕੋਈ ਸੰਗਠਨ ਦਾ ਮਤਲਬ ਅਹੁਦਾ ਹੈਗਾ ਵੀ ਉਹ ਮੈਨੂੰ ਜੁਆਇਨ ਕਰਾ ਸਕਦੇ ਨੇ ਜਾਂ ਮੈਨੂੰ ਕੱਢ ਸਕਦੇ ਨੇਗੇ। ਤਾਂ ਮੇਰੇ ਕੋਲੇ ਸੰਗਠਨ ਦਾ ਅਹੁਦਾ ਹੈਗਾ, ਮੈਂ ਜ਼ਿਲ੍ਹਾ ਪ੍ਰਧਾਨ ਹੈਗਾ ਬੀਸੀ ਵਿੰਗ ਦਾ ਜੀ। ਤਾਂ ਮੈਨੂੰ ਜਾਂ ਤਾਂ ਜ਼ਿਲ੍ਹਾ ਪ੍ਰਧਾਨ ਜਾਂ ਫਿਰ ਮੈਨੂੰ ਅ, ਜੋ ਆਪਣੇ ਸਟੇਟ ਦੇ ਪ੍ਰਧਾਨ ਨੇਗੇ ਜੀ, ਉਹ ਮੈਨੂੰ ਕੱਢ ਸਕਦੇ ਨੇ ਜਾਂ ਜੁਆਇਨ ਕਰਾ ਸਕਦੇ ਨੇਗੇ ਜੀ। ਤਾਂ ਉਹ ਉਹਨਾਂ ਕੋਲੋਂ ਮੈਨੂੰ ਕੋਈ ਇੱਦਾਂ ਦਾ ਲੈਟਰ ਨਹੀਂ ਆਇਆ, ਨਾ ਹੀ ਮੈਂ ਕੋਈ ਇੱਦਾਂ ਦਾ ਪਾਰਟੀ ਪ੍ਰਤੀ ਕੋਈ ਇੱਦਾਂ ਦਾ ਸੀਨ ਹੈ ਜਿਹੜਾ ਉਹ ਕ੍ਰੀਏਟ ਕੀਤਾ ਗਿਆ ਜਾਂ ਕੋਈ ਮੈਂ ਗਲਤ, ਨਾ ਕੋਈ ਮੈਂ ਅਦਰ ਪਾਰਟੀ ਜੁਆਇਨ ਕੀਤੀ ਹੈਗੀ ਜੋ ਮੈਨੂੰ ਕੱਢਿਆ ਜਾਊਗਾ। ਹਾਂ, ਮੇਰੀ ਵਿਧਾਇਕ ਦੇ ਕਿਸੇ ਮੁੱਦਿਆਂ ਦੇ ਉੱਤੇ ਮਤਲਬ ਉਹਨਾਂ ਨਾਲ ਮੇਰੀ ਜ਼ਰੂਰ ਇੱਕ ਖਿੱਚੋਤਾਣ ਜਿਹੜੀ ਹੋਈ ਹੈ, ਉਹ ਨਗਰ ਕੌਂਸਲ ਦੇ ਮੁੱਦਿਆਂ ਦੇ ਉੱਤੇ ਹੀ ਹੋਈ ਹੈ। ਤਾਂ ਉਹ ਕੂੜੇ ਦੇ ਡੰਪ ਨੂੰ ਲੈ ਕੇ ਲਗਾ ਲਓ, ਤਾਂ ਉਹ ਬਾਰ-ਬਾਰ ਬੇਨਤੀ ਕੀਤੀ ਹੈ, ਤਾਂ ਉਹ ਇੱਦਾਂ ਦਾ ਕੋਈ ਸੀਨ ਕ੍ਰੀਏਟ ਕਰ ਰਹੇ ਨੇ। ਹਾਂ, ਇੱਕ ਜ਼ਰੂਰ ਉਹਨਾਂ ਨੇ ਮੈਨੂੰ ਇੱਕ ਦੂਸ਼ਣ ਜਿਹੜਾ ਹੈਗਾ, ਉਹ ਇੱਕ ਤਰ੍ਹਾਂ ਦਾ ਦੋਸ਼ ਜਿਹੜਾ ਲਾਇਆ ਸੀਗਾ ਕਿ ਜੀ ਇਹ ਪ੍ਰਧਾਨ ਨਾਲ, ਪ੍ਰਧਾਨ ਦੇ ਗਰੁੱਪ 'ਚ ਨੇ। ਤਾਂ ਜਦੋਂ ਪ੍ਰਧਾਨ ਦੋ ਹਜ਼ਾਰ ਇੱਕੀ 'ਚ ਬਣਾਇਆ ਗਿਆ ਸੀ ਤਾਂ ਉਸ ਟਾਈਮ 'ਤੇ ਜੁਆਇਨ ਵੀ ਉਹਨਾਂ ਨੇ ਹੀ ਕਰਵਾਇਆ ਸੀ ਮੈਨੂੰ ਪ੍ਰਧਾਨ ਨਾਲ, ਤੇ ਪ੍ਰਧਾਨ ਨੂੰ ਕਹਿ ਕੇ ਵੋਟ ਪਵਾਈ ਸੀ ਤੇ ਇੱਕ ਗਰੁੱਪ ਲਗਾ ਲਓ, ਗਰੁੱਪ 'ਚ ਵੀ ਉਹਨਾਂ ਨੇ ਜੁਆਇਨ ਕਰਾਇਆ ਸੀ। ਤਾਂ ਦੋ ਹਜ਼ਾਰ ਇੱਕੀ 'ਚ ਵੀ ਉਹ ਪ੍ਰਧਾਨ ਸਹੀ ਸੀਗਾ, ਦੋ ਹਜ਼ਾਰ ਬਾਈ 'ਚ ਵੀ ਸਹੀ ਸੀ, ਦੋ ਹਜ਼ਾਰ ਤੇਈ 'ਚ ਵੀ ਸਹੀ ਸੀ, ਦੋ ਹਜ਼ਾਰ ਚੌਵੀ 'ਚ ਵੀ ਸਹੀ ਤੇ ਉਹ ਦੋ ਹਜ਼ਾਰ ਪੱਚੀ 'ਚ ਵੀ ਸਹੀ ਸੀਗਾ ਜੀ। ਪਰ ਸਾਢੇ ਪੱਚੀ 'ਚ ਜਾ ਕੇ ਪਤਾ ਨਹੀਂ ਕੀ ਹੋਇਆ ਤੇ ਉਹ ਅਲੱਗ ਹੋਏ ਨੇ, ਮੈਂ ਨਹੀਂ ਅਲੱਗ ਹੋਇਆ। ਤਾਂ ਮੈਂ ਤਾਂ ਇਕੱਲਾ ਹੀ ਕੌਂਸਲਰ ਹੈਗਾ budhlada ਦੇ ਵਿੱਚ, ਤਾਂ ਮੈਂ ਤਾਂ ਹੁਣ ਪਾਰਟੀ ਵੀ ਕਿਹੜੀ ਹੈਗੀ, ਗਰੁੱਪ ਨਹੀਂ ਹੈਗਾ ਕੋਈ, ਪਾਰਟੀ ਤਾਂ ਚਲੋ ਆਮ ਆਦਮੀ ਪਾਰਟੀ ਹੋਈ ਹੈ। ਤਾਂ ਇੱਦਾਂ ਦਾ ਕੋਈ ਸੀਨ ਮਤਲਬ ਨਹੀਂ ਹੈਗਾ ਸੀ, ਬਟ ਉਹਨਾਂ ਨੇ ਕੋਈ ਆਪਦੇ ਮੂੰਹੋਂ ਇੱਦਾਂ ਦਾ ਵਰਡ ਜਿਹੜੇ ਕਹੇ ਨੇ ਕਿ ਮੈਨੂੰ ਕੱਢ ਦਿੱਤਾ ਗਿਆ, ਪਰ ਮੈਨੂੰ ਹਜੇ ਤੱਕ ਪਾਰਟੀ ਵੱਲੋਂ ਇੱਦਾਂ ਦਾ ਕੋਈ ਇੰਟੀਮੇਸ਼ਨ ਹੈ ਨਹੀਂ ਗੀ। ਮੈਂ ਭਗਵੰਤ ਮਾਨ ਜੀ ਦੀ ਸੋਚ 'ਤੇ ਪਹਿਲਾਂ ਵੀ ਖੜ੍ਹਾ ਸੀ ਤੇ ਅੱਜ ਵੀ ਖੜ੍ਹਾ ਗਾ, ਉਹਨਾਂ ਦੇ ਹੀ ਸੋਚ ਦੇ ਮੁਤਾਬਕ ਹੀ ਮੈਂ ਆਮ ਆਦਮੀ ਪਾਰਟੀ 'ਚ ਜੁਆਇਨ ਹੋਇਆ ਸੀ। ਧੰਨਵਾਦ।
ਇੱਕ ਤਾਂ ਮਤਾ ਸੀ ਜਿਹੜਾ ਸਭ ਤੋਂ ਜ਼ਰੂਰੀ ਸੀ ਕੂੜੇ ਦੇ ਡੰਪ ਵਾਲਾ, ਉਹ ਅਠਾਰਾਂ ਦੇ ਅਠਾਰਾਂ ਐਮਸੀਆਂ ਨੇ, ਉੱਨੀਵਾਂ ਤਾਂ ਸਾਡੇ ਚੋਂ ਇੱਕ ਅਹ, ਉਹਨੂੰ ਨੌਕਰੀ ਮਿਲ ਗਈ ਸੀ, ਉਹ ਰਿਜ਼ਾਈਨ ਦੇ ਗਿਆ। ਅਸੀਂ ਅਠਾਰਾਂ ਐਮਸੀ ਪਿੱਛੇ ਰਹਿ ਗਏ, ਉੱਨੀਵੇਂ ਐਮਐਲਏ ਸਾਹਿਬ ਵਿੱਚ ਮੌਜੂਦ ਸੀ। ਉਹ ਕੂੜੇ ਦੇ ਡੰਪ ਦਾ ਅੱਜ ਪੱਕਾ ਮਸਲਾ ਹੱਲ ਕਰਿਆ। ਪ੍ਰੋਸੀਡਿੰਗ ਰਜਿਸਟਰ ਤੇ ਲਿਖੀ ਜਾਂਦੇ ਨੇ ਅੰਦਰ ਤੇ ਵੀ ਇਹ ਇੱਥੋਂ ਚੱਕਿਆ ਜਾਊਗਾ, ਨਵਾਂ ਇੱਥੇ ਡਿੱਗੂ ਨਹੀਂ। ਜਿਹੜਾ ਪੁਰਾਣਾ ਪਿਆ, ਪੁਰਾਣੇ ਨੂੰ ਅਹ, ਕਿਤੇ ਚੱਕ ਕੇ ਹੋਰ ਸ਼ਿਫਟ ਕੀਤਾ ਜਾਊਗਾ, ਜਿੱਥੇ ਵੀ ਜਗ੍ਹਾ ਲੈਣਗੇ, ਲੀਜ਼ ਤੇ ਲੈਣਗੇ ਜਾਂ ਕੋਈ ਆਪਦੀ ਨਗਰ ਕੌਂਸਲ ਦੀ ਜਗ੍ਹਾ ਹੈਗੀ, ਜਿਵੇਂ ਵੀ ਕਰਨਗੇ। ਇਹ ਅਠਾਰਾਂ ਐਮਸੀ ਤੇ ਉੱਨੀਵੇਂ ਐਮਐਲਏ ਸਾਹਿਬ ਨੇ ਮੀਟਿੰਗ ਦੇ ਵਿੱਚ ਮਤਾ ਪਾਸ ਕੀਤਾ ਹੈ ਵੀ ਕੂੜੇ ਦਾ ਡੰਪ ਪੱਕੇ ਤੌਰ ਤੇ ਇੱਥੇ ਚੱਕਿਆ ਜਾਊ। ਅੱਜ ਤੋਂ ਬਾਅਦ ਇੱਥੇ ਕੂੜਾ ਨਹੀਂ ਨਵਾਂ ਡਿੱਗੂ, ਪੁਰਾਣਾ ਇੱਥੋਂ ਸ਼ਿਫਟ ਕੀਤਾ ਜਾਊਗਾ।
ਇੱਕ ਵਾਰਡਬੰਦੀ ਦੇ ਸੰਬੰਧ ਵਿੱਚ ਕੀ ਇਹ?
ਵਾਰਡਬੰਦੀ ਦੇ ਸੰਬੰਧ ਵਿੱਚ ਸਾਰੇ ਐਮਸੀਆਂ ਨੇ ਤਕਰੀਬਨ ਇੱਕ ਦੋ ਨੂੰ ਛੱਡ ਕੇ ਸਾਰਿਆਂ ਨੇ ਇਤਰਾਜ਼ ਲਾਇਆ ਵੀ ਵਾਰਡਬੰਦੀ ਇਹ ਗਲਤ ਹੋਈ ਹੈ। ਪੰਦਰਾਂ ਵਾਰਡ ਬਾਰੇ ਅਸੀਂ ਕਿਹਾ ਵੀ ਪੰਦਰਾਂ ਵਾਰਡਾਂ ਨੂੰ ਦਿੱਕਤ ਆ, ਜਿਹੜੇ ਇੱਧਰ ਰਹਿੰਦੇ ਨੇ ਮੰਡੀ ਦੇ, ਵੀ ਉਹਨਾਂ ਨੂੰ ਜ਼ਰੂਰ ਅੱਡ ਹੋਰ ਵਾਰਡ 'ਚ ਪਾਇਆ ਜਾਵੇ, ਜਿਹੜੇ ਲਾਈਨਾਂ ਤੋਂ ਪਾਰ ਆ ਉਹ ਅਲੱਗ ਰਹਿਣ, ਪਰ ਬਾਕੀ ਸਾਰਾ ਉਵੇਂ ਰੱਖਿਆ ਜਾਵੇ ਜਿਵੇਂ ਪਹਿਲਾਂ ਸੀਗਾ। ਜੋ ਦੋ ਢਾਈ ਮਹੀਨਿਆਂ ਤੋਂ ਈਓ ਸਾਹਿਬ ਦਸਤਖਤ ਨਹੀਂ ਕਰ ਰਹੇ ਸੀ ਉੱਨੀ ਦੇ ਉੱਨੀ ਵਾਰਡਾਂ ਦੇ ਜੋ ਅਸੀਂ ਟੈਂਡਰ ਲਗਵਾਏ ਸੀ, ਉਹਤੇ ਸਿਗਨੇਚਰ ਨਹੀਂ ਕਰ ਰਹੇ ਸੀ। ਅੱਜ ਅਸੀਂ ਪੂਰੇ ਹਾਊਸ ਨੇ ਮੀਟਿੰਗ ਦੇ ਵਿੱਚ ਈਓ ਸਾਹਿਬ ਨੇ ਉੱਤੇ ਸਿਗਨੇਚਰ ਕਰ ਦਿੱਤੇ, ਜੋ ਕਿ ਸਾਰੇ ਉੱਨੀ ਦੇ ਉੱਨੀ ਵਾਰਡਾਂ ਦੇ ਟੈਂਡਰ ਲਗਾਏ ਗਏ ਨੇ।
ਇਹ ਸਾਰੇ ਜਿੰਨੇ ਕਲੋ- ਕਲੋਨੀ ਚ ਜਾਂ ਮਤਲਬ ਕਲੋਨੀਆਂ ਬਾਹਰ ਕੱਢੀਆਂ ਗਈਆਂ ਸੀਗੀਆਂ, ਉਹ ਸਾਰੀਆਂ ਵਿੱਚ ਪਾਈਆਂ ਗਈਆਂ ਕਿ ਲੈਦਾ ਲੈਦਾ ਕੋਈ?
ਨਹੀਂ ਨਹੀਂ, ਹਜੇ ਉਹਤੇ ਇਤਰਾਜ਼ ਲਾਇਆ ਸੀ ਸਾਰੇ ਐਮਸੀਆਂ ਨੇ, ਇੱਕ ਦੋ ਐਮਸੀਆਂ ਨੂੰ ਛੱਡ ਕੇ। ਇਹਨਾਂ ਨੇ ਵਿੱਚ ਅਹਿਮਦਪੁਰ ਰੋਡ ਨਹੀਂ ਪਾਈ, ਪੁਲਿਸ ਕਲੋਨੀ ਨਹੀਂ ਪਾਈ, ਵਰੇ ਰੋਡ ਛੱਡਤਾ, ਜੀਵਨ ਕਲੋਨੀ ਰਹਿ ਗਈ। ਉਹ ਸਤਾਈ ਤਰੀਕ ਦੀ ਲਾਸਟ ਡੇਟ ਹੈ, ਦੇਖਦੇ ਹਾਂ ਅੱਗੇ ਭੇਜਦੇ ਨੇ ਕਿ ਨਹੀਂ। ਅਸੀਂ ਰਿਸੀਵਿੰਗ ਲਈ ਹੋਈ ਹੈ ਇਹਨਾਂ ਨੂੰ ਇਤਰਾਜ਼ ਦਾ ਲੈਟਰ ਦੇ ਕੇ, ਨਹੀਂ ਫਿਰ ਕੋਰਟ ਜਾਵਾਂਗੇ।
ਇਹਦਾ ਸਮਾਂ ਲੰਘਦਾ ਜਾਂਦਾ।
ਸਮਾਂ ਅਸੀਂ ਮੰਨਦੇ ਹਾਂ ਲੰਘਦਾ ਜਾਂਦਾ, ਪਰ ਈਓ ਸਾਹਿਬ ਦਾ ਤੁਹਾਨੂੰ ਪਤਾ ਹੀ ਹੈ ਵੀ ਕਿਹਦਾ ਦਬਾਅ ਉਹਨਾਂ ਤੇ, ਉਹਨਾਂ ਦੇ ਐਮਐਲਏ ਸਾਹਿਬ ਦੇ ਕਹਿਣ ਤੇ ਹੋਇਆ ਸਾਰਾ ਕੁਝ।